ਸਰਬ ਹਰ ਸੰਗਤ ਜੀ, ਪਰਮਾਤਮਾ ਹੈ। ਧਰਤੀ ਤੇ ਪਹਿਲੀ ਵਾਰ ਪਰਮਾਤਮਾ ਨੇ ਆਪਣਾ ਉਹ ਨੂਰਾਨੀ ਰੂਪ ਦਿੱਤਾ ਜਿਹੜਾ ਅੱਜ ਤੱਕ ਕਦੀ ਕਿਸੇ ਨੇ ਦਰਸ਼ਨ ਦੀਦਾਰ ਕੀਤਾ ਹੀ ਨਹੀਂ ਸੀ। ਇਸ ਪਰਮਾਤਮਾ ਦੇ ਕਿਹੋ ਜਿਹਾ ਰੂਪ ਧਰਿਆ? ਪਰਮੇਸ਼ਵਰ ਨੇ ਆਪਣੇ ਪਾਵਨ ਚਰਨਾਂ ਦੀ ਛੋਹ ਧਰਤੀ ਦੇ ਉੱਪਰ ਦਿੱਤੀ। ਪਰਮੇਸ਼ਵਰ ਨੇ ਸਮੇਂ ਮੁਤਾਬਕ ਹਰ ਜਗ੍ਹਾ ਤੇ ਆਪਣੇ ਪਵਿੱਤਰ ਚਰਨਾਂ ਦੀ ਛੋਹ ਦੇ ਦਿੱਤੀ, ਚਾਹੇ ਉਹ ਧਰਤੀ ਦੇਸ਼ ਦੀ, ਵਿਦੇਸ਼ ਦੀ, ਚਾਹੇ ਖੂਣੀ ਕੈਂਪ ਦੀ। ਜਦੋਂ ਖੂਣੀ ਕੈਂਪ ਦੇ ਉੱਪਰ ਪਰਮੇਸ਼ਵਰ ਨੇ ਆਪਣੇ ਚਰਨਾਂ ਦੀ ਛੋਹ ਦਿੱਤੀ, ਉਸ ਵੇਲੇ ਪੱਥਰ, ਰੋੜੇ, ਇੱਟਾਂ ਨੇ ਇੱਕ ਆਵਾਜ਼ ਦਿੱਤੀ ਕਿ ਅੱਜ ਸਾਡੇ ਧੰਨ ਭਾਗ ਨੇ ਕਿ ਸਾਡੇ ਤੇ ਪਰਮੇਸ਼ਵਰ ਆਇਆ ਤੇ ਪਰਮੇਸ਼ਵਰ ਨੇ ਖੂਣੀ ਦੀ ਧਰਤੀ ਨੂੰ ਮਾਣ ਦੇ ਦਿੱਤਾ। ਜਿਨ੍ਹਾਂ ਨੇ ਅੱਜ ਇੱਕ ਵਾਰ ਖੂਣੀ ਦੀ ਧਰਤੀ ਨੂੰ ਵੀ ਨਮਸਕਾਰ ਕਰ ਲਈ, ਉਹਨਾਂ ਨੂੰ ਮੈਂ ਲੱਖ ਚੁਰਾਸੀ ਦੇ ਵਿੱਚ ਆਉਣ ਦੇਣਾ ਨਹੀਂ ਸੀ। ਇਹ ਕਿਸ ਦਾ ਵਾਅਦਾ ਸੀ? ਇੱਕ ਪਰਮਾਤਮਾ ਦਾ ਵਾਅਦਾ, ਜਿਸ ਨੇ ਮਾਤ ਲੋਕ ਵਿੱਚ ਆਪਣਾ ਆ ਕੇ ਸਾਖਾਤ ਦਰਸ਼ਨ ਦੀਦਾਰ ਦਿੱਤਾ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਜਦੋਂ ਅਸਮੇਧ ਜੱਗ ਹੋਇਆ, ਅਸਮੇਧ ਜੱਗ ਕਰਦਾ ਕੌਣ ਸੀ? ਧਰਮੀ ਰਾਜਾ, ਚੱਕਰਵਰਤੀ ਰਾਜਾ, ਉਹੀ ਅਸਮੇਧ ਜੱਗ ਕਰ ਸਕਦਾ ਸੀ, ਹੋਰ ਕੋਈ ਅਸਮੇਧ ਜੱਗ ਕਰ ਸਕਦਾ ਨਹੀਂ ਸੀ। ਪਰਮੇਸ਼ਵਰ ਨੇ ਜਦੋਂ ਆਪਣਾ ਪਵਿੱਤਰ ਚਰਨ ਬਲਗਾਰੀਆ ਦੀ ਧਰਤੀ ਤੇ ਰੱਖਿਆ, ਇਸ ਤੇ ਪਿਛਲੇ ਲੇਖ ਨੂੰ ਪੂਰਿਆਂ ਕੀਤਾ। ਨਾਰਦ ਜੀ ਨੇ ਸੋਲ੍ਹਵੇਂ ਅਵਤਾਰ ਬਾਵਨ ਜੀ ਨੂੰ ਪੁੱਛਿਆ ਕਿ ਤੁਸੀਂ ਦੁਬਾਰਾ ਧਰਤੀ ਤੇ ਆਉਣਾ ਹੈ। ਬਾਵਨ ਜੀ ਸੋਲ੍ਹਵੇਂ ਅਵਤਾਰ ਤੋਂ ਨਾਰਦ ਜੀ ਨੇ ਪੁੱਛਿਆ ਕਿ ਐ ਬਾਵਨ ਜੀ, ਤੁਸੀਂ ਧਰਤੀ ਤੇ ਆਉਣਾ ਹੈ। ਉਸ ਵਕਤ ਬਾਵਨ ਜੀ ਨੇ ਧਰਤੀ ਤੇ ਲੇਖ ਲਿਖਿਆ, ਮੇਰਾ ਨੂਰ ਆਵੇ ਚਵੀਆਂ ਅਵਤਾਰਾ, ਮੇਰਾ ਨੂਰ ਆਵੇਗਾ ਚਵੀਏ ਅਵਤਾਰ ਦੇ ਰੂਪ ਵਿੱਚ। ਪੂਰਬਲੀ ਮੰਗ ਦੇ ਆਧਾਰ ਤੇ ਸਾਰੇ ਲੈਣੇ ਦੇਣੇ ਪੂਰੇ ਕੀਤੇ। ਬਾਵਨ ਜੋ ਅਵਤਰ ਬਾਵਨ ਜੀ ਜੋ ਅਵਤਰੀ ਧਾਰ ਵਿੱਚ ਆਏ, ਬਲ ਰਾਜਾ ਜੋ ਕਿ ਧਰਮੀ ਰਾਜਾ ਸੀ, ਉਸ ਨੂੰ ਇਸ਼ਾਰਾ ਦਿੱਤਾ ਕਿ ਪ੍ਰਭੂ ਜ਼ਾਹਰ ਜ਼ਹੂਰ ਹੋ ਕੇ ਬਲਗਾਰੀਆ ਦੀ ਧਰਤੀ ਤੇ ਪਹੁੰਚ ਕੇ ਇਥੋਂ ਦੇ ਲੇਖ ਨੂੰ ਪੂਰਾ ਕਰਨਗੇ। ਨਾਰਦ ਨੇ ਖੁਸ਼ੀ ਜ਼ਾਹਿਰ ਕੀਤੀ। ਉਸ ਸਮੇਂ ਬਾਵਨ ਜੀ ਨੇ ਫਿਰ ਦੁਬਾਰਾ ਲੇਖ ਲਿਖ ਦਿੱਤਾ ਕਿ ਮੇਰਾ ਨੂਰ ਅਵਸ਼ ਆਏਗਾ ਚਵੀਏ ਅਵਤਾਰ ਦੇ ਰੂਪ ਵਿੱਚ। ਪਰਮੇਸ਼ਵਰ ਨੇ ਜੁਗਾਂ ਜਗੰਤਰਾਂ ਦੀਆਂ ਜਾਣਨ ਵਾਲਾ ਹੈ, ਹਰ ਲੇਖ ਨੂੰ ਸਮੇਂ ਮੁਤਾਬਕ ਪੂਰਾ ਕੀਤਾ, ਜਿਸ ਦੀ ਗਵਾਹੀ ਇਸਤੰਬੁਲ ਨੇ ਦੇ ਦਿੱਤੀ। ਇੱਕ ਸੌ ਇੱਕ ਮੀਲ ਤੇ ਤਾਰੇ ਚੰਦ ਦਾ ਨਿਸ਼ਾਨ ਚਲਾਇਆ ਗਿਆ।
ਬਲਗਾਰੀਆ ਦੇਸ਼ ਦਾ ਇੱਕ ਦੀਵਾਨ ਸੀ ਜਿਸ ਦਾ ਨਾਮ ਤੁਲਿਆ ਚੰਦ ਸੀ। ਬਲਗਾਰੀਆ ਦੇਸ਼ ਦਾ ਇੱਕ ਦੀਵਾਨ ਸੀ ਜਿਸ ਦਾ ਨਾਮ ਤੁਲਿਆ ਚੰਦ ਸੀ, ਜਿਸ ਦਾ ਲੇਖਾ ਸਕੰਦ ਪੁਰਾਣ ਦੇ ਵਿੱਚ ਹੈ। ਇਕਾਸੀ ਹਜ਼ਾਰ ਸ਼ਲੋਕ ਇਸ ਦੀ ਗਵਾਹੀ ਦੇ ਰਹੇ ਨੇ ਕਿ ਰਾਜੇ ਬਲ ਨੇ ਅਸਮੇਧ ਜੱਗ ਕੀਤਾ ਤੇ ਤੇਰਾਂ ਸੌ ਸਤਾਸੀ ਰਿਸ਼ੀਆਂ ਨੂੰ ਉਸ ਵਿੱਚ ਮਾਣ ਦਿੱਤਾ, ਉਸ ਵਿੱਚ ਸੱਦਿਆ ਗਿਆ, ਕਿਉਂਕਿ ਅਸਮੇਧ ਜੱਗ ਵਿੱਚ ਰਿਸ਼ੀਆਂ ਮੁਨੀਆਂ ਨੂੰ ਸੱਦਿਆ ਗਿਆ ਸੀਗਾ। ਬਲਖ ਦੀ ਧਰਤੀ ਤੇ ਅਸਮੇਧ ਜੱਗ ਹੋਇਆ, ਤੇਰਾਂ ਸੌ ਸਤਾਸੀ ਰਿਸ਼ੀਆਂ ਨੂੰ ਮਾਣ ਦਿੱਤਾ। ਸਰਬਹਰ ਸੰਗਤ ਜੀ, ਉਸ ਵੇਲੇ ਬਲਗਾਰੀਆ ਦੀ ਪਵਿੱਤਰ ਧਰਤੀ ਤੋਂ ਨਿਧਾਨੀ ਨਾਂ ਦਾ ਫਲ ਅਸਮੇਧ ਜੱਗ ਦੇ ਵਿੱਚ ਸ਼ਾਮਲ ਹੋ ਗਿਆ। ਨਿਧਾਨੀ ਨਾਂ ਦੇ ਫਲ ਨੂੰ ਜਦੋਂ ਰਾਜੇ ਬਲ ਨੇ ਭੋਗ ਲਗਾਉਣਾ ਚਾਹਿਆ, ਉਸ ਦਾ ਰਸ ਨਾ ਮਿੱਠਾ ਸੀ ਨਾ ਫਿੱਕਾ ਸੀ, ਤੇ ਉਸ ਵਕਤ ਬਾਵਣ ਜੀ ਨੇ ਉਸ ਫਲ ਨੂੰ ਭੋਗ ਨਹੀਂ ਲਗਾਇਆ। ਕਿਉਂ ਨਹੀਂ ਲਗਾਇਆ? ਕਿ ਐ ਰਾਜਾ ਬਲ, ਮੈਂ ਤੇਰੇ ਦੁਆਰੇ ਤੋਂ ਨਾ ਖਾਣਾ ਅੰਨ ਨਾ ਪੀਣਾ ਪਾਣੀ, ਮੈਂ ਤੇਰੇ ਦੁਆਰੇ ਤੋਂ ਕੁਛ ਖਾਣਾ ਹੀ ਨਹੀਂ। ਕਿਉਂਕਿ ਉਸ ਵਕਤ ਜਦੋਂ ਰਾਜੇ ਬਲ ਤੇ ਬਾਵਣ ਦੀ ਗੱਲ ਚੱਲ ਰਹੀ ਸੀ, ਉਸ ਵੇਲੇ ਰਾਜੇ ਬਲ ਦੇ ਦਰਬਾਨ ਜਿਸ ਦਾ ਨਾਮ ਨੀਜੂ ਸੀ, ਜਦੋਂ ਉਸਨੇ ਜਾ ਕੇ ਫਰਿਆਦ ਕੀਤੀ ਰਾਜੇ ਬਲ ਅੱਗੇ ਕਿ ਪਰਮਾਤਮਾ ਅਵਤਰੀ ਧਾਰ ਦੇ ਵਿੱਚ ਤੇਰੇ ਦੁਆਰੇ ਤੇ ਬੈਠਾ ਹੈ। ਸਰਬਹਰ ਸੰਗਤ ਜੀ, ਵਕਤ ਅਜੀਬ ਸੀ, ਛੋਟਾ ਰੂਪ ਸੀ ਬਾਵਣ ਜੀ ਦਾ। ਉਸ ਵਕਤ ਚਾਰ ਬੀਬੀਆਂ ਦੇ ਪ੍ਰਸ਼ਾਦੇ ਨੂੰ ਪ੍ਰਵਾਨ ਕੀਤਾ। ਜਦੋਂ ਬਾਵਣ ਜੀ ਨੇ ਅਸਮੇਧ ਜੱਗ ਵਿੱਚੋਂ ਪ੍ਰਸ਼ਾਦਾ ਨਹੀਂ ਛਕਿਆ, ਉਸ ਵਕਤ ਚਾਰ ਬੀਬੀਆਂ ਨੇ ਪ੍ਰਸ਼ਾਦਾ ਤਿਆਰ ਕਰਕੇ ਆਂਦਾ। ਭੈਣ ਜੀ ਗੁਰਦਰਸ਼ਨ, ਭੈਣ ਜੀ ਸੁਖਵੰਤ, ਭੈਣ ਜੀ ਕਸ਼ਮੀਰ ਕੌਰ ਤੇ ਭੈਣ ਜੀ ਜਗਜੀਤ ਨੇ, ਚੌਂ ਬੀਬੀਆਂ ਨੇ ਪ੍ਰਸ਼ਾਦਾ ਤਿਆਰ ਕਰਕੇ ਬਾਵਣ ਜੀ ਨੂੰ ਭੋਗ ਲਗਾਇਆ। ਉਸ ਪ੍ਰਸ਼ਾਦੇ ਨੂੰ ਭੋਗ ਲਗਾਉਣ ਵਾਸਤੇ ਹਜੂਰ ਸ਼ਹਿਨਸ਼ਾਹ ਜੀ ਨੇ ਹਰ ਗੁਰਸਿੱਖ ਦੇ ਘਰ ਭੋਗ ਲਗਾਇਆ। ਭੋਗ ਲਗਾ ਕੇ ਇੱਕ ਇੱਕ ਰੁਪਈਏ ਦੀ ਬਖਸ਼ਿਸ਼ ਕੀਤੀ, ਇੱਕ ਇੱਕ ਦਸਤਾਰ ਦੀ ਬਖਸ਼ਿਸ਼ ਕੀਤੀ ਕਿ ਤੁਹਾਡਾ ਸਿਰ ਦਾ ਤਾਜ ਤੁਹਾਨੂੰ ਬਣਾਇਆ ਗਿਆ। ਉਹਨਾਂ ਬੱਚੀਆਂ ਦੇ ਭੋਗ ਲਗਾਉਣ ਕਰਕੇ ਹੀ ਮੈਂ ਹਰ ਘਰ ਦੇ ਵਿੱਚ ਮੈਂ ਭੋਗ ਲਗਾਇਆ, ਨਹੀਂ ਤੇ ਮੈਨੂੰ ਭੋਗ ਲਗਾਉਣ ਦੀ ਕੋਈ ਜ਼ਰੂਰਤ ਹੈ ਹੀ ਨਹੀਂ ਸੀ। ਕਿਉਂਕਿ ਜਿੰਨਾ ਚਿਰ ਪਰਮਾਤਮਾ ਦਾ ਭੋਗ ਨਹੀਂ ਲੱਗਦਾ, ਓਨਾ ਚਿਰ ਉਹ ਲੰਗਰ ਪ੍ਰਵਾਨ ਹੋ ਸਕਦਾ ਹੀ ਨਹੀਂ। ਇਹ ਹਜੂਰ ਸ਼ਹਿਨਸ਼ਾਹ ਜੀ ਦੇ ਆਪਣੇ ਪਵਿੱਤਰ ਰਸਨਾ ਚੋਂ ਬਚਨ ਨੇ ਕਿ ਓਨਾ ਚਿਰ ਮੈਂ ਜੱਗ ਪ੍ਰਵਾਨ ਨਹੀਂ ਕਰਦਾ। ਉਸ ਵਕਤ ਰਾਜੇ ਬਲ ਨੇ ਕਿਹਾ, ਐ ਬਾਵਣ ਜੀ, ਮੇਰੀ ਮਹਿਮਾਨੀ ਖਾ ਲਓ, ਮੈਂ ਤੁਹਾਡੇ ਅੱਗੇ ਫਲ ਭੇਟਾ ਕਰਦਾ, ਆਪਣੇ ਮੁਖ ਨੂੰ ਤੇ ਲਗਾਓ।
ਉਸ ਵਕਤ ਬਾਵਨ ਜੀ ਨੇ ਇਸ ਜੱਗ ਵਿੱਚੋਂ ਕੁਝ ਵੀ ਨਹੀਂ ਖਾਧਾ, ਕਿਉਂਕਿ ਜੱਗ ਪ੍ਰਵਾਨ ਨਹੀਂ ਸੀ ਕੀਤਾ। ਸੱਤਾਂ ਰੰਗਾਂ ਦੇ ਵਿੱਚ ਬੱਝੀ ਹੋਈ ਰਸਤ ਉਸੇ ਤਰ੍ਹਾਂ ਹੀ ਰਹਿ ਗਈ। ਉਹ ਸੱਤ ਰੰਗ ਜਿਨ੍ਹਾਂ ਨੂੰ ਸਪਤ ਰਿਖੀਆਂ ਨੇ ਕੱਲਾ ਕੱਲਾ ਰੰਗ ਚੁਣਿਆ, ਉਹ ਰੰਗ ਜੋ ਸੱਤ ਰੰਗ ਦੇ ਨਿਸ਼ਾਨ ਸਾਹਿਬ ਦੇ ਹਨ, ਉਹਨਾਂ ਰੰਗਾਂ ਦੇ ਵਿੱਚ ਉਸ ਅਸਮੇਧ ਜੱਗ ਦੀ ਰਸਤ ਬੱਝੀ ਸੀ, ਪਰ ਉਸ ਰਸਤ ਨੂੰ ਨਾ ਖੋਲ੍ਹਿਆ ਗਿਆ, ਨਾ ਲੰਗਰ ਬਣਿਆ ਤੇ ਨਾ ਭੋਗ ਲੱਗਾ। ਆਪਣੇ ਮੁਖ ਨੂੰ ਲਗਾਓ। ਉਸ ਵਕਤ ਬਾਵਨ ਜੀ ਨੇ ਇਸ ਜੱਗ ਵਿੱਚੋਂ ਕੁਝ ਨਹੀਂ ਖਾਧਾ, ਕਿਉਂਕਿ ਅਸਮੇਧ ਜੱਗ ਪ੍ਰਵਾਨ ਨਹੀਂ ਕੀਤਾ। ਬਾਵਨ ਜੀ ਜੋ ਅਵਤਰੀ ਧਾਰ ਵਿੱਚ ਆਏ, ਰਾਜੇ ਬਲ ਦੇ ਕੋਲੋਂ ਕੁਛ ਨਹੀਂ ਖਾਧਾ ਤੇ ਹੁਕਮ ਦਿੱਤਾ, ਨਾ ਮੈਂ ਖਾਣਾ ਅੰਨ ਤੇ ਨਾ ਮੈਂ ਪੀਣਾ ਪਾਣੀ, ਤੈਨੂੰ ਪਵਿੱਤਰ ਬਾਣੀ ਸੁਣਾ ਰਿਹਾ ਹਾਂ। ਉਸ ਵਕਤ ਬਾਵਨ ਜੀ ਨੇ ਰਾਜੇ ਬਲ ਨੂੰ ਕਿਹਾ ਕਿ ਮੈਂ ਤੈਨੂੰ ਪਵਿੱਤਰ ਬਾਣੀ ਸੁਣਾ ਰਿਹਾ ਹਾਂ। ਕਿਹੋ ਜਿਹੀ? ਜਦੋਂ ਮੇਰਾ ਸ਼ਹਿਨਸ਼ਾਹ ਸੁਲਤਾਨੀ ਆਵੇਗਾ, ਉਦੋਂ ਇਹ ਜੂ ਬਗਾਨੀ ਹੋਵੇਗੀ, ਇੱਥੇ ਫਲਾਂ ਨੂੰ ਭੋਗ ਲਗਾਉਣ ਵਾਲਾ ਕੋਈ ਨਹੀਂ ਹੋਵੇਗਾ। ਸਰਬ ਹਰ ਸੰਗਤ ਜੀ, ਹਜੂਰ ਸ਼ਹਿਨਸ਼ਾਹ ਜੀ ਨੇ ਬਲਗਾਰੀਆ ਦੀ ਧਰਤੀ ਤੇ ਆਪਣੇ ਪਵਿੱਤਰ ਚਰਨਾਂ ਦੀ ਛੋਹ ਦੇ ਕੇ ਉਸ ਲੇਖ ਨੂੰ ਪੂਰਿਆ ਕੀਤਾ। ਹਜੂਰ ਸ਼ਹਿਨਸ਼ਾਹ ਜੀ ਦੇ ਆਪਣੇ ਬਚਨ ਨੇ, ਸਿਰਫ ਉਹ ਜੱਗ ਸੰਪੂਰਨ ਹੁੰਦਾ ਹੈ ਜਿਸ ਵਿੱਚ ਪਰਮਾਤਮਾ ਆ ਕੇ ਭੋਗ ਲਾ ਦੇਵੇ, ਭਾਵੇਂ ਉਹ ਪੱਖ ਹੈ, ਭਾਵੇਂ ਉਹ ਭੋਜ ਹੈ, ਭਾਵੇਂ ਉਹ ਲੇਜ਼ ਹੈ ਜਾਂ ਫੇਜ਼ ਹੈ, ਇਹ ਚਾਰੇ ਕਿਸਮਾਂ ਦੇ ਭੋਜਨ ਹਨ ਜੇ, ਲੇਕਿਨ ਇਹ ਉਸ ਦੀ ਤਾਰ ਹੈ। ਇਹਨਾਂ ਚਾਰ ਭੋਜਨਾਂ ਤੇ ਉਸ ਰੀਤੀ ਨੀਤੀ ਨੂੰ ਪੂਰਨਤਾ ਕਰਨ ਵਾਸਤੇ, ਸਾਰਿਆਂ ਦੇਸ਼ਾਂ ਦੀਆਂ ਸਮੱਗਰੀਆਂ ਨੂੰ ਹਾਜ਼ਰ ਕਰਨ ਵਾਸਤੇ ਇਹ ਰੀਤੀ ਅਪਣਾਈ ਗਈ। ਸਰਬ ਹਰ ਸੰਗਤ ਜੀ, ਇਸੇ ਤਰ੍ਹਾਂ ਹਜੂਰ ਸ਼ਹਿਨਸ਼ਾਹ ਜੀ ਨੇ ਯੋਗੋਸਲਾਵੀਆ ਦੀ ਧਰਤੀ ਤੋਂ ਤਰਸਿੰਧੀ ਰਿਸ਼ੀ ਤੋਂ ਨੌ ਦਾਣੇ ਭੁੱਜੇ ਹੋਏ ਮੱਕੀ ਦੇ ਅਸਮੇਧ ਜੱਗ ਦੇ ਲਈ ਮੰਗਵਾਏ। ਉਹ ਅਸਮੇਧ ਜੱਗ ਵਿੱਚ ਨਹੀਂ ਪਾਏ ਗਏ, ਕਿਉਂਕਿ ਤੇਰਾਂ ਸੌ ਛਿਆਸੀ ਰਿਸ਼ੀਆਂ ਨੇ ਹਾਸਾ ਕੀਤਾ, ਮਖੌਲ ਕੀਤਾ ਕਿ ਤੇਰੇ ਨੌ ਦਾਣਿਆਂ ਨਾਲ ਜੱਗ ਪ੍ਰਵਾਨ ਨਹੀਂ ਹੋਵੇਗਾ। ਹਜੂਰ ਸ਼ਹਿਨਸ਼ਾਹ ਜੀ ਨੇ ਉਸ ਤਰਸਿੰਧੀ ਰਿਸ਼ੀ ਨੂੰ, ਜਿਸ ਦਾ ਲੇਖ ਬਹੁਤ ਲੰਬਾ ਹੈ, ਸਤਾਰਾਂ ਤੇ ਵੀਹ ਭਾਦਰੋਂ ਦੇ ਵਿੱਚ ਚੱਲਦਾ ਹੈ, ਸ਼ਹਿਨਸ਼ਾਹੀ ਸੰਮਤ ਅੱਠ, ਉਸ ਦੇ ਲੇਖ ਨੂੰ ਪੂਰਾ ਕਰਨ ਵਾਸਤੇ ਬਲਗਾਰੀਆ ਦੀ ਧਰਤੀ ਤੋਂ, ਮਾਰੇ ਮਾਫ ਕਰਨਾ, ਯੂਗੋਸਲਾਵੀਆ ਦੀ ਧਰਤੀ ਤੋਂ ਹਜੂਰ ਸ਼ਹਿਨਸ਼ਾਹ ਜੀ ਨੇ ਨੌ ਦਾਣੇ ਮੱਕੀ ਦੇ ਲੈ ਕੇ ਆਂਦੇ। ਜੇਠੂਵਾਲ ਹਰ ਭਗਤ ਦਵਾਰ ਵਿੱਚ ਛੱਬੀ ਪੋਹ ਸ਼ਹਿਨਸ਼ਾਹੀ ਸੰਮਤ ਅੱਠ ਨੂੰ ਅਸਮੇਧ ਜੱਗ ਹਜੂਰ ਸ਼ਹਿਨਸ਼ਾਹ ਜੀ ਨੇ ਉਹ ਸੰਪੂਰਨਤਾ ਦੇ ਰੂਪ ਵਿੱਚ ਕੀਤਾ ਤੇ ਘਰ ਘਰ ਜਦੋਂ ਭੋਗ ਲਗਾਇਆ, ਇਸੇ ਕਰਕੇ ਹੀ ਭੋਗ ਲਗਾਇਆ ਕਿ ਜਿੰਨਾ ਚਿਰ ਪਰਮਾਤਮਾ ਲੰਗਰ ਨੂੰ ਭੋਗ ਨਹੀਂ ਲਗਾਉਂਦਾ, ਓਨਾ ਚਿਰ ਉਹ ਜੱਗ ਪ੍ਰਵਾਨ ਹੁੰਦਾ ਹੀ ਨਹੀਂ। ਰਾਜੇ ਬਲ ਦੇ ਦੁਆਰੇ ਤੋਂ ਜਦੋਂ ਸਾਰੇ ਰਿਸ਼ੀ ਮੁਨੀ ਤਪਸਵੀ ਜੋਗੀ ਸੂਫੀ ਸੰਤ ਫਕੀਰ ਪ੍ਰਸ਼ਾਦਾ ਛਕ ਕੇ ਬਾਹਰ ਨਿਕਲ ਰਹੇ ਸੀ ਤੇ ਉਸ ਵੇਲੇ ਬਾਵਣ ਜੀ ਦਾ ਛੋਟਾ ਰੂਪ ਸੀਗਾ। ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਪਰਮਾਤਮਾ ਮਿਲਿਆ? ਉਹਨਾਂ ਕਿਹਾ ਨਹੀਂ, ਅਸੀਂ ਦਕਸ਼ਨਾ ਲੈ ਲਈਆਂ, ਅਸੀਂ ਪ੍ਰਸ਼ਾਦਾ ਛਕ ਲਿਆ, ਪਰ ਅਸੀਂ ਭਗਵਾਨ ਤੇ ਕਿਤੇ ਦੇਖਿਆ ਹੀ ਨਹੀਂ ਸੀ। ਸਰਬ ਹਰ ਸੰਗਤ ਜੀ, ਉਸ ਵੇਲੇ ਬਾਵਣ ਜੀ ਨੇ ਆਪਣੀ ਅਗੰਮੀ ਖੇਲ ਕੀਤੀ। ਬਾਵਣ ਜੀ ਸੋਲ੍ਹਵੇਂ ਅਵਤਾਰ ਵਿੱਚ ਹੋਏ ਨੇ। ਉਹਨਾਂ ਨੇ ਬਾਹਰ ਬੈਠਿਆਂ ਨੇ ਚਾਰੇ ਵੇਦ ਉਚਾਰ ਦਿੱਤੇ, ਚੌਂ ਵੇਦਾਂ ਦੇ ਗਿਆਤਾ ਚਾਰੇ ਵੇਦ ਉੱਥੇ ਬੈਠਿਆਂ ਨੇ ਉਚਾਰ ਦਿੱਤੇ। ਇਹ ਹੈ ਪਰਮਾਤਮਾ ਦੀ ਗੱਲ। ਪਰਮਾਤਮਾ ਪਿਛਲੇ ਲੇਖ ਪੂਰੇ ਕਰਦਾ ਹੈ, ਪਰਮਾਤਮਾ ਆਪਣੇ ਲੈਣੇ ਦੇਣੇ ਪੂਰੇ ਕਰਦਾ ਹੈ, ਕਿਉਂਕਿ ਪਰਮਾਤਮਾ ਕਰਨ ਯੋਗ ਹੈ ਤੇ ਕਰਨੀ ਦਾ ਕਰਤਾ ਹੈ। ਬਲ ਬਾਵਣ ਦੀ ਗਾਥਾ ਨੂੰ ਜੇ ਟੰਟੋ ਦੇ ਵਿੱਚ ਪਛਾਣਿਆ ਤੇ ਵੀਰ ਸਰਜੀਤ ਸਿੰਘ ਵੀਰ ਸਰਜੀਤ ਨੇ ਪਛਾਣਿਆ ਕਿ ਇਹ ਬਾਵਣ ਜੀ ਅਗੰਮਤਾ ਦੀ ਤਾਰ ਹੈ, ਕਿਉਂਕਿ ਢਾਈ ਕਰਮਾ ਧਰਤੀ ਦੀ ਮੰਗ ਦਾ ਜੇ ਲੇਖ ਲੈ ਕੇ ਚੱਲੀਏ ਤੇ ਬਹੁਤ ਲੰਬਾ ਹੈ। ਉਸ ਵਕਤ ਹੀ ਵੀਰ ਸਰਜੀਤ ਸਿੰਘ ਦਾ ਰੂਪ ਇੱਕ ਕਾਈ ਦਾ ਰੂਪ ਸੀ। ਜਦੋਂ ਬਾਵਣ ਜੀ ਉੱਥੇ ਮਿਲੇ ਤੇ ਇਹ ਆਪਣਾ ਜਿਹੜਾ ਪੱਲਾ ਸੀ ਕੋਲ ਘਾਹ ਵਾਸਤੇ ਉਹ ਵਿਛਾ ਦਿੱਤਾ। ਉਸ ਵੇਲੇ ਬਾਵਣ ਜੀ ਨੇ ਕਿਹਾ ਕਿ ਤੇਰਾ ਲੇਖਾ ਮੈਂ ਆਪਣੇ ਨਾਲ ਆ ਕੇ ਫੇਰ ਪੂਰਾ ਕਰੂੰਗਾ ਕਲਯੁਗ ਦੇ ਅੰਤਮ ਸਮੇਂ ਵਿੱਚ। ਕਿਉਂ ਕਿਹਾ? ਸਾਹਿਬ ਸਤਿਗੁਰ ਦਾ ਛੱਡਿਓ ਕਦੇ ਨਾ ਦਾਮਨ, ਦਾਮਨ ਗੀਰ ਆਪ ਖਵਾਈਆ। ਪਰਮੇਸ਼ਵਰ ਦਾ ਕਦੀ ਦਾਮਨ ਨਹੀਂ ਛੱਡਣਾ, ਪਰਮੇਸ਼ਵਰ ਤੋਂ ਕਦੀ ਦੂਰ ਹੋਣਾ ਹੀ ਨਹੀਂ। ਹਜੂਰ ਸ਼ਹਿਨਸ਼ਾਹ ਜੀ ਨੇ ਅੱਜ ਇਸ ਧਰਤੀ ਦਾ ਲੇਖ ਗਿਆਰਾਂ ਪੋਹ ਸ਼ਹਿਨਸ਼ਾਹੀ ਸੰਮਤ ਇੱਕ ਨੂੰ ਇਸ ਪਵਿੱਤਰ ਧਰਤੀ ਤੇ ਖੂਨ ਕੈਂਪ ਤੇ ਆਪਣੇ ਪਵਿੱਤਰ ਚਰਨਾਂ ਦੀ ਛੋਹ ਦਿੱਤੀ। ਗਿਆਰਾਂ ਪੋਹ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਸਾਢੇ ਚਾਰੀ, ਚਾਰ ਯੁਗ ਬੈਠੇ ਸੀਸ ਚੁਕਾਈਆ। ਲੇਖ ਲੰਬਾ, ਮੈਂ ਦੋ ਚਾਰ ਲਾਈਨਾਂ ਵਿੱਚੋਂ ਪੜੂੰਗੀ। ਭਗਤ ਸੁ ਸੱਚ ਦੁਆਰ ਪਹੁੰਚਿਆ ਆਣੀ, ਦੋ ਜਹਾਨ ਚਰਨਾਂ ਹੇਠ ਦਬਾਈਆ। ਭਗਤ ਸੁਹੇਲੇ ਕਰ ਪਹਿਚਾਣ, ਮੁਹੱਬਤ ਵਿੱਚੋਂ ਖੋਜ ਖੁਜਾਈਆ। ਕਿਹੜੇ ਭਗਤ ਸਹੇਲਿਆਂ ਦੀ ਪਰਮੇਸ਼ਵਰ ਨੇ ਪਹਿਚਾਣ ਕੀਤੀ? ਜਿਨ੍ਹਾਂ ਦੇ ਅੰਤਰ ਆਤਮ, ਜਿਨ੍ਹਾਂ ਦੇ ਅੰਤਰ ਆਤਮ ਮਿਲਿਆ ਇੱਕੋ ਦਾਨ, ਵਸਤੇ ਅਮੋਲਕ ਨਜ਼ਰੀ ਆਈਆ। ਜਗਤ ਵਿਦਿਆ ਛਾਡੀ ਨਿਧਾਨ, ਪਾਸਾ ਦੀਨ ਵੱਲੋਂ ਬਦਲਾਈਆ। ਪਰਮਾਤਮ ਮੰਨ ਕੇ ਇੱਕੋ ਕਾਨ, ਉਹਨਾਂ ਆਤਮਾ ਨੂੰ ਪਰਮਾਤਮਾ ਮਿਲਿਆ ਜਿਨ੍ਹਾਂ ਨੇ ਇੱਕੋ ਕਾਨ ਮੰਨ ਲਿਆ।
ਸਖੀ ਸਹੇਲੀ ਰੂਪ ਵਿਖਾਈਆ, ਤੁਰਦਾ ਸੱਜਣ ਜਾਣ ਕੇ ਰਾਮ, ਇਸ਼ਟ ਦਰਿਸ਼ਟ ਨਾਲ ਵਡਿਆਈਆ। ਸਰਬ ਹਰ ਸੰਗਤ ਜੀ, ਪਰਮੇਸ਼ਵਰ ਨੇ ਕਿਸ ਤਰ੍ਹਾਂ ਭਗਤਾਂ ਨੂੰ ਇੱਕ ਅਜਿਹੇ ਰੂਪ ਦੇ ਵਿੱਚ ਆਪਣੇ ਹੁਕਮ ਦੇ ਵਿੱਚ ਰੱਖ ਲਿਆ। ਜਿਸ ਦੁਆਰੇ ਭਗਤ ਸੁਹੇਲੇ ਰਹੇ ਵਸ, ਵਾਸਤਾ ਇੱਕੋ ਨਾਲ ਜੁੜਾਈਆ। ਹਕੀਕਤ ਵਿੱਚੋਂ ਪਛਾਣ ਕੇ ਹੱਕ, ਹੁਕਮ ਮੰਨਣ ਥਾਹੋਂ ਥਾਈਆਂ। ਸੱਚੇ ਮਾਰਗ ਨਾ ਜਾਵਣ ਥੱਕ, ਪੰਧ ਜਗਤ ਵਾਲਾ ਚੁਕਾਈਆ। ਪਰਮੇਸ਼ਵਰ ਦਾ ਭਗਤ ਜੋ ਸੱਚੇ ਮਾਰਗ ਤੇ ਚੱਲਦਾ, ਉਹ ਕਦੀ ਥੱਕਦਾ ਹੀ ਨਹੀਂ। ਇੱਕੋ ਵੱਲ ਰਹੇ ਤੱਕ, ਪਰਮਾਤਮਾ ਨੇ ਉਹਨਾਂ ਆਤਮਾ ਦਾ ਲੇਖਾ ਦਿੱਤਾ, ਉਹਨਾਂ ਨੂੰ ਗ੍ਰਹਿ ਗ੍ਰਹਿ ਜਾ ਕੇ ਲੱਭਿਆ ਤੇ ਗ੍ਰਹਿ ਗ੍ਰਹਿ ਸੱਦਿਆ, ਜਿਨ੍ਹਾਂ ਦਾ ਇੱਕ ਵਿਸ਼ਵਾਸ ਆਪਣੇ ਪਰਮਾਤਮਾ ਤੇ ਹੈ, ਜਿਨ੍ਹਾਂ ਦਾ ਇੱਕ ਇਸ਼ਟ ਹੈ ਆਪਣੇ ਪੁਰਖੇ ਅਕਾਲ ਤੇ। ਇੱਕੋ ਵੱਲ ਰਹੇ ਤੱਕ, ਦੂਜੀ ਓਟ ਨਾ ਕੋਏ ਤਕਾਈਆ। ਇੱਕੋ ਵੱਲ ਰਹੇ ਤੱਕ, ਦੂਜੀ ਓਟ ਨਾ ਕੋਏ ਰਖਾਈਆ। ਪ੍ਰੇਮ ਅੰਦਰ ਕਰਕੇ ਇਕੱਠ, ਸੋਹਣਾ ਵਕਤ ਲਿਆ ਸੁਹਾਈਆ। ਕਿਹੋ ਜਿਹਾ ਵਕਤ ਸੋਹਣਾ, ਖੁਸ਼ੀਆਂ ਵਾਲਾ, ਕਿ ਧੰਨ ਭਾਗ ਨੇ ਸਾਡਾ ਪਰਮੇਸ਼ਰ ਸਾਡੇ ਨਾਲ। ਇੱਕ ਦੂਜੇ ਭਗਤ ਕੀ ਦੱਸ ਰਹੇ ਨੇ ਇੱਕ ਦੂਜੇ ਨੂੰ? ਇੱਕ ਦੂਜੇ ਨੂੰ ਰਹੇ ਦੱਸ, ਸੋਹੰਗ ਟੋਲਾ ਗਾਉਣਾ ਸਾਚੇ ਮਾਹੀਆ। ਜਿਸ ਦਾ ਵੇਦ ਪੁਰਾਨ ਕਰਦੇ ਜਸ, ਸ਼ਾਸਤਰ ਸਿਮਰਤ ਦੇਣ ਗਵਾਈਆ। ਸੋ ਪੁਰਖ ਅਕਾਲ ਦੀਨ ਦਿਆਲ, ਆਪੇ ਰਿਹਾ ਲੱਭ, ਹਰ ਜਨ ਖੋਜੇ ਥਾਉ ਥਾਈਆਂ। ਪਰਮੇਸ਼ਵਰ ਦੇ ਆਉਣ ਦੀ ਸ਼ਹਾਦਤ। ਬੇਸ਼ੱਕ ਪਰਮੇਸ਼ਰ ਦਾ ਫਰਮਾਨ ਹੈ ਕਿ ਮਾਨਸ ਜਨਮ ਇੱਕੋ ਇੱਕ ਤੁਹਾਨੂੰ ਤਰੀਕ ਦਿੱਤੀ ਆ, ਜਿਸ ਦੇ ਵਿੱਚ ਮੈਂ ਤੁਹਾਨੂੰ ਬੇਪਹਿਚਾਨ ਨੇ ਆਪਣੀ ਪਹਿਚਾਨ ਦੇਤੀ। ਪਰ ਪਰਮੇਸ਼ਰ ਨੇ ਕਿੰਨੀ ਰਹਿਮਤ ਕਰ ਦਿੱਤੀ। ਹਜੂਰ ਸ਼ਹਿਨਸ਼ਾਹ ਜੀ ਨੇ ਕਿਹੋ ਜਿਹੀ ਰਹਿਮਤ ਕੀਤੀ।
ਸ਼ਹਾ ਸ਼ਹਾਦਤ ਦੇਤੀ ਉਸ ਵਕਤ ਪਰਮੇਸ਼ਵਰ ਦੀ ਆਉਣ ਦੀ। ਕਿੰਨਾ ਚੀਜ਼ਾਂ ਨੇ ਸ਼ਹਾਦਤ ਦੇਤੀ। ਜੇਕਰ ਬਸਰੇ ਦੀ ਧਰਤੀ ਤੇ ਪਰਮੇਸ਼ਵਰ ਗਏ ਤੇ ਬਸਰੇ ਦੀ ਧਰਤੀ ਨੇ ਗਵਾਹੀ ਭਰਤੀ ਕਿ ਮੇਰੇ ਤੋਂ ਬਗੈਰ ਪਰਮਾਤਮਾ ਕੋਈ ਗਵਾਹ ਹੋ ਰਿਹਾ ਹੀ ਨਹੀਂ। ਇਸੇ ਤਰ੍ਹਾਂ ਖੂਣੀ ਕੈਂਪ ਦੀ ਧਰਤੀ ਨੇ ਵੀ ਗਵਾਹੀ ਦੇਤੀ। ਸ਼ਹਾਦਤ ਦੇਵੇ ਡਾਲੀ ਪਤ, ਸ਼ਹਾਦਤ ਦੇਵੇ ਡਾਲੀ ਪਤ, ਘਾਸ ਫੂਸ ਕਾਨਾ ਕਾਹੀ ਦਬ ਨੇੜੇ ਹੋ ਹੋ ਰਹੇ ਜਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਖੇਲ ਤੁਰਦਾ ਰਿਹਾ ਵਖਾਈਆ। ਸਰਬਹਰ ਸੰਗਤ ਜੀ, ਉਸ ਵੇਲੇ ਸਰਬਹਰ ਸੰਗਤ ਇੱਥੇ ਤੰਬੂਆਂ 'ਚ ਰਹਿ ਰਹੀ ਸੀ। ਸਾਢੇ ਚਾਰ ਕਹਿਣ ਮੇਰੇ ਕੋਲ ਆਏ ਇੱਟਾਂ ਪੱਥਰ, ਖੁਸ਼ੀਆਂ ਨਾਲ ਰਹੇ ਸੁਣਾਈਆ। ਅਸੀਂ ਉਹਨਾਂ ਦਾ ਵੇਖਿਆ ਸੱਥਰ, ਜੋ ਬੈਠੇ ਸੇਜ ਹੰਡਾਈਆ। ਜਿਨ੍ਹਾਂ ਪੜ੍ਹਿਆ ਕੋਈ ਨਹੀਂ ਅੱਖਰ, ਜਿਨ੍ਹਾਂ ਪੜ੍ਹਿਆ ਨਹੀਂ ਕੋਈ ਅੱਖਰ। ਕਿਉਂ ਨਹੀਂ? ਬਿਨ ਪੜ੍ਹਿਆਂ ਦੇ ਗਿਆਨ। ਪਰਮੇਸ਼ਵਰ ਦੇ ਦੁਆਰੇ ਤੇ ਬਿਨਾਂ ਪੜ੍ਹਿਆਂ ਤੋਂ ਗਿਆਨ ਆਉਂਦਾ ਜੇਕਰ ਅਸੀਂ ਉਹਦੇ ਹੋ ਕੇ ਰਹੀਏ। ਜਿਨ੍ਹਾਂ ਪੜ੍ਹਿਆ ਕੋਈ ਨਹੀਂ ਅੱਖਰ, ਵਿਦਿਆ ਵੰਡ ਨਾ ਕੋਈ ਵੰਡਾਈਆ। ਉਹ ਚੜ੍ਹ ਕੇ ਚੋਟੀ ਸਿਖਰ, ਪੁਰਖ ਅਬਿਨਾਸ਼ੀ ਦਰਸ਼ਨ ਪਾਈਆ। ਤੰਬੂਆਂ ਵਿੱਚ ਰਹਿ ਕੇ ਕੋਈ ਨਹੀਂ ਫਿਕਰ। ਉਦੋਂ ਸਰਬਹਰ ਸੰਗਤ ਇੱਥੇ ਤੰਬੂਆਂ ਦੇ ਵਿੱਚ ਰਹਿੰਦੀ ਸੀ। ਤੰਬੂਆਂ ਵਿੱਚ ਰਹਿ ਕੇ ਕੋਈ ਨਹੀਂ ਫਿਕਰ, ਫਿਕਰਾ ਇੱਕੋ ਟੋਲਾ ਗਾਈਆ। ਕਰਨੀ ਵਿੱਚੋਂ ਗਏ ਨਿਕਲ, ਕਰਤਾ ਮਿਲਿਆ ਬੇਪਰਵਾਈਆ। ਦੋ ਜਹਾਨਾਂ ਤੁਰਦਾ ਮਿੱਤਰੀ, ਪਤ ਪਰਮੇਸ਼ਵਰ, ਪਤ ਪਰਮੇਸ਼ਵਰ ਹੋਏ ਸਹਾਈਆ। ਸਰਬ ਹਰ ਸੰਗਤ ਜੀ, ਲੇਖ ਬਹੁਤ ਲੰਬਾ ਹੈ, ਪਰ ਮੈਂ ਇੱਥੇ ਹੀ ਪਰਮੇਸ਼ਵਰ ਦੇ ਚਰਨਾਂ ਵਿੱਚੋਂ ਖਿਮਾ ਮੰਗਦੀ ਹਾਂ। ਇੱਕ ਲਾਈਨ ਦੇ ਨਾਲ ਸਮਾਪਤੀ। ਇਸ ਤੋਂ ਪਰੇ ਹੋਰ ਨਹੀਂ ਕੋਈ ਸਿੱਖੀ, ਇਸ ਤੋਂ ਪਰੇ ਹੋਰ ਨਹੀਂ ਕੋਈ ਸਿੱਖੀ, ਜੋ ਸਾਖਿਆਤ ਪ੍ਰਭ ਦਾ ਦਰਸ਼ਨ ਪਾਈਆ। ਇਸ ਤੋਂ ਵੱਡੀ ਨਾ ਕੋਈ ਵਿਦਿਆ ਤੇ ਨਾ ਕੋਈ ਸਿੱਖੀ। ਸਾਚੀ ਸਿੱਖੀ ਕੀ ਹੈ? ਖੁੱਲੀ ਅੱਖ ਵੇਖਿਆ ਭਗਵਾਨ, ਭਗਤ ਖੁਸ਼ੀ ਮਨਾਏਂਦਾ। ਤੂੰ ਮੇਰਾ ਮੈਂ ਤੇਰਾ ਦੱਸ ਕੇ ਜਾਪ, ਸੋਹੰਗ ਢੋਲਾ ਲਿਆ ਗਾਈਆ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋਹੰਗ ਦਾ ਰੂਪ ਦੇ ਦਿੱਤਾ। ਤੂੰ ਮੇਰਾ ਤੇ ਮੈਂ ਤੇਰਾ। ਮਹਾਰਾਜ ਸਾਰੇ ਰਾਜਿਆਂ ਦਾ ਰਾਜਾ, ਸ਼ੇਰ ਸਿੰਘ ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ। ਵਿਸ਼ਨੂੰ ਪ੍ਰਭੂ ਸਭ ਦਾ ਪ੍ਰਿਤ ਪਾਲਕ ਹੈ, ਪਾਲਣਹਾਰ ਹੈ। ਭਗਵਾਨ ਦੀ ਜੈ ਉਸ ਪੁਰਖ ਅਕਾਲ ਦੀ ਜੈ ਹੈ ਜੋ ਸਦਾ ਸਦੀਵੀ ਇੱਕ ਰੂਪ ਵਿੱਚ ਹੈ, ਨਿਰਗੁਣ ਹੈ, ਨਿਰੰਕਾਰ ਹੈ, ਜੋਤ ਸਰੂਪ ਹੈ, ਸ਼ਬਦ ਦੀ ਧਾਰ ਆਜਗਾ ਸੱਤ ਤੇ ਸੱਚ ਹੈ। ਸਰਬ ਹਰ ਸੰਗਤ ਜੀ, ਹਜੂਰ ਸ਼ਹਿਨਸ਼ਾਹ ਜੀ ਦਾ ਫਰਮਾਨ ਕਿ ਜਦੋਂ ਤੁਸੀਂ ਸੋਹੰਗ ਸ਼ਬਦ ਨੂੰ ਅਰਾਧਦੇ ਜੋ, ਜਦੋਂ ਤੁਸੀਂ ਸੋਹੰਗ ਸ਼ਬਦ ਦੇ ਜੈਕਾਰੇ ਲਗਾਉਂਦੇ ਜੋ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਇੱਕ ਉਹ ਰੂਪ ਹੈ ਕਿ ਤੁਹਾਡੇ ਦੁੱਖ ਰੋਗ ਕਲੇਸ਼ ਕੱਟੇ ਜਾਣਗੇ। ਸਰਬ ਹਰ ਸੰਗਤ ਜੀ, ਪਰਮਾਤਮਾ ਦਾ ਸ਼ਬਦੀ ਜੈਕਾਰਾ, ਪਰਮਾਤਮਾ ਦਾ ਉਹ ਪ੍ਰਕਾਸ਼ ਜੋ ਹਰ ਹਿਰਦੇ ਵਿੱਚ ਜਿਸ ਦਾ ਪਰਮਾਤਮਾ ਨੇ ਆਪ ਪ੍ਰਕਾਸ਼ ਦਿੱਤਾ। ਆਓ ਅੱਜ ਉਸ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਈਏ ਕਿ ਸਾਡੇ ਲੱਖ ਚੁਰਾਸੀ ਜੂਨੀ ਵਿੱਚੋਂ ਸਾਡੇ ਮਾਨਸ ਜਨਮ ਨੂੰ ਲੇਖੇ ਲਾ ਲਿਆ। ਇਸ ਤੋਂ ਵੱਡੀ ਸੰਸਾਰ ਵਿੱਚ ਸਾਨੂੰ ਹੋਰ ਕੋਈ ਪ੍ਰਾਪਤੀ ਚਾਹੀਦੀ ਨਹੀਂ। ਇਸ ਦੇ ਨਾਲ ਹੀ ਮੈਂ ਖਿਮਾ ਮੰਗਦੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।